ਕੀ ਘ- ਘਟਨਾ ਹੋਈ ਹੈ, ਕੀ ਗੱਲ ਹੋਈ ਹੈ?
ਕੋਈ ਗੱਲਬਾਤ ਨਹੀਂ ਸੀ, ਅਸੀਂ ਤਾਂ ਪਏ ਸੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
ਸਾਢੇ ਕੁ ਦਸ ਦੀ ਗੱਲ ਆ ਗਈ।
ਅੱਛਾ।
ਗਿਆਰਾਂ ਕੁ ਵਜੇ ਦੇ ਵਿੱਚ ਵਿੱਚ ਜੀ। ਅਸੀਂ ਤਾਂ ਪਏ ਸੀ, ਸਾਨੂੰ ਤਾਂ ਸੁੱਤੇ ਪਿਆਂ ਨੂੰ ਹੀ ਜਗਾ ਲਿਆ।
ਕੀ ਡਰਿੰਕ ਕੀਤੀ ਹੋਈ ਸੀ?
ਬਹੁਤ ਜ਼ਿਆਦਾ ਕਰਦੇ ਨੇ, ਨਸ਼ੇ ਦੇ ਪੂਰੇ ਆਦੀ ਸੀਗੇ। ਮੈਂ ਤਾਂ ਦੋ ਸਾਲ ਆਪਦੇ ਪੇਕੇ ਬੈਠੀ ਰਹੀ ਆਂਗੀ।
ਅੱਛਾ।
ਠੀਕਰੀ ਵਾਲਾ ਮੇਰਾ ਪਿੰਡ ਹੈਗਾ ਬਰਨਾਲੇ ਜ਼ਿਲ੍ਹੇ 'ਚ। ਮੈਂ ਤਾਂ ਆਪਦੇ ਬੱਚੇ ਨੂੰ ਉੱਥੇ ਪੜ੍ਹਨ ਲਾ ਲਿਆ ਵੀ ਇਹਦੇ 'ਚ ਕੋਈ ਸੁਧਾਰ ਹੋ ਜਾਊਗਾ, ਵੀ ਡਰਿੰਕ ਛੱਡ ਦੂ। ਮੈਂ ਤਾਂ ਫੇਰ ਆਪਦੇ ਘਰ ਨੂੰ ਮੋੜਾ ਪਾ ਲਿਆ।
ਹੂੰ ਹੂੰ।
ਕੋਈ ਗੱਲਬਾਤ ਨਹੀਂ ਸੀ, ਕੋਈ ਵੀ ਨਹੀਂ ਸੀ ਹੈਗੀ।
ਵੀ ਜਿਹਦਾ ਐਡਾ ਕਦਮ ਚੁੱਕਿਆ ਜਾਵੇ।
ਰਾਤ ਜਿਹੜਾ ਸਾਡੇ ਨਾਲ ਹੋਇਆ ਗਾ ਕੰਮ, ਕੋਈ ਵੀ ਨਹੀਂ ਸੀ। ਅੱਜ ਤਾਂ ਗੁਆਂਢੀਆਂ ਨੂੰ ਸੱਦਣ ਚਲੇ ਗਿਆ ਕੋਲ ਹੀ ਵੀ ਸਾਨੂੰ ਕੁੱਟਣ ਮਾਰਨ ਪੈ ਗਿਆ। ਸਿਲੰਡਰ ਖੋਲ੍ਹ ਲਿਆ ਪਹਿਲਾਂ ਰਸੋਈ ਦੇ ਵਿੱਚੋਂ, ਬਾਹਰ ਕੱਢ ਲਿਆ। ਕਹਿੰਦਾ ਮੈਂ ਅੱਗ ਲਾਉਣਾ। ਅੱਗ ਤਾਂ ਬਹੁਤ ਦਿਨਾਂ ਦਾ ਕਹਿੰਦਾ ਸੀ ਮੈਂ ਅੱਗ ਲਾ ਦੂੰ ਘਰ ਨੂੰ, ਅੱਗ ਲਾ ਦੂੰ, ਮੈਂ ਸਾਰਿਆਂ ਨੂੰ ਮਚਾਊਂ।
ਕੋਈ ਕਾਰਨ ਕਦੇ ਸਾਹਮਣੇ ਆਇਆ ਵੀ ਇਹ ਜੀ ਕਿਉਂ ਗੱਲ ਕਰਦਾ ਸੀ?
ਪਤਾ ਨਹੀਂ ਜੀ, ਮੈਨੂੰ ਤਾਂ ਕੁਝ ਨਹੀਂ ਪਤਾ ਇਹਦੇ ਬਾਰੇ ਵੀ ਇਹ ਇਸ ਤਰ੍ਹਾਂ ਕਿਉਂ ਕਰਦਾ ਸੀ। ਸਮਝ ਤੋਂ ਹੀ ਬਾਹਰ ਹੋਇਆ ਪਿਆ ਸੀਗਾ। ਸਾਰੇ ਸੋਚਦੇ ਰਹਿੰਦੇ ਸੀਗੇ, ਮੇਰਾ ਪੇਕਾ ਪਰਿਵਾਰ, ਮੇਰੀਆਂ ਭੈਣਾਂ ਸਾਰੇ ਇਹੀ ਕਹਿੰਦੇ ਸੀ ਕਿਉਂ ਇਸ ਤਰ੍ਹਾਂ ਕਰਦਾ ਗਾ। ਸਾਨੂੰ ਕੁਛ ਨਹੀਂ ਇਹਦੇ ਬਾਰੇ ਪਤਾ।
ਕੋਈ ਸਮਝਾਉਣ ਬੁਝਾਉਣ ਦੀ ਵੀ ਗੱਲ ਬਹੁਤ ਹੋਈ ਹੋਣੀ ਆ, ਸਮਝਾਉਣ ਦੀ ਵੀ ਕੋਸ਼ਿਸ਼।
ਸਮਝਾਉਣ ਬਾਰੇ ਵੀ ਜੀ ਮੈਂ ਬਹੁਤ ਫੋਨ ਲਾਏ ਸਾਰਿਆਂ ਨੂੰ ਵੀ ਇਹਨੂੰ ਸਮਝਾ ਦਿਓ, ਪਰ ਮੈਂ ਕਿਸੇ ਨੇ ਸੁਣੀ ਨਹੀਂ ਹੈਗੀ, ਕਿਸੇ ਨੇ ਇਹਨੂੰ ਸਮਝਾਇਆ ਨਹੀਂ। ਸ਼ਾਇਦ ਇਹ ਭਾਣਾ ਨਾ ਵਰਤਦਾ।
ਸਰ, ਇੱਕ ਆਪਣੇ ਥਾਣਾ ਸੁਧਾਰ ਦੇ ਪਿੰਡ ਰਾਜਗੜ੍ਹ ਵਿਖੇ ਕੋਈ ਕਤਲ ਦਾ ਮਾਮਲਾ ਆਇਆ, ਪਿਓ ਵੱਲੋਂ ਪਿ- ਪੁੱਤਰ ਵੱਲੋਂ ਪਿਓ ਨੂੰ ਕਤਲ ਕਰ ਦਿੱਤਾ। ਕੀ ਮਾਮਲਾ ਹੈ, ਕੀ ਘਟਨਾ ਵਾਪਰੀ ਹੈ ਤੇ ਕੀ?
ਹਾਂਜੀ, ਰਾਤ ਕਰੀਬ ਸਾਢੇ ਗਿਆਰਾਂ ਵਜੇ ਇੱਕ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਵੀ ਪਿਓ ਨੇ, ਪੁੱਤ ਨੇ ਪਿਓ ਨੂੰ ਮਾਰ ਦਿੱਤਾ। ਅਵਤਾਰ ਸਿੰਘ ਲਈ ਸਿਤਾਰੀ ਨੇ ਆਪਣੇ ਪਿਤਾ ਬੂਟਾ ਸਿੰਘ ਨੂੰ ਮਾਰ ਦਿੱਤਾ, ਜਿਸ ਤੇ ਅਸੀਂ ਇਲਾਕੇ ਦੇ ਵਿੱਚ ਹੀ ਸੀ। ਅਸੀਂ ਤੁਰੰਤ ਪਹੁੰਚ ਕੇ ਜਾ ਕੇ ਅਸੀਂ ਮੌਕਾ ਤੇ ਜਾ ਕੇ ਉਹਦਾ ਜਿਹੜੀ ਬੂਟਾ ਸਿੰਘ ਦੀ ਘਰ ਵਾਲੀ ਆ ਮਲਕੀਤ ਕੌਰ, ਉਹਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਅਸੀਂ ਜਿਹੜੀ ਮੌਕੇ ਤੇ ਜਿਹੜੀ ਇਹ ਸਾਕਸ਼ਾ ਤਿਆਰ ਕੀਤੀ ਤੇ ਉਦੋਂ ਬਾਅਦ ਉਹਦੀ ਡੈੱਡ ਬੋਡੀ ਦੀ ਜਿਹੜੀ ਪੱਚੀ ਪੈਂਤੀ ਫਾਰਮ ਭਰ ਕੇ ਸਵੇਰ ਤੱਕ ਅਸੀਂ ਤਿਆਰੀ ਕਰਕੇ ਤੇ ਉਹ ਪੋਸਟਮਾਰਟਮ ਲਈ ਉਹਨੂੰ ਭੇਜਿਆ ਲਾਸ਼ ਨੂੰ। ਉਸ ਤੋਂ ਬਾਅਦ ਅਸੀਂ ਆਪਦੀਆਂ ਟੀਮਾਂ ਲਾ ਕੇ ਦੋਸ਼ੀ ਅਵਤਾਰ ਸਿੰਘ ਦੀ ਭਾਲ ਕੀਤੀ। ਇਹ ਸਾਨੂੰ ਪਿੰਡ ਤੋਂ ਬਾਹਰ ਖੇਤਾਂ 'ਚ ਮਿਲ ਗਿਆ, ਜਿਹਨੂੰ ਅਸੀਂ ਫੜ ਕੇ ਉਹਦੇ ਤੋਂ ਜਿਹੜੇ ਉਹਨੇ ਕਤਲ ਦੇ ਵਿੱਚ ਇੱਟ ਨਾਲ ਪਿਤਾ ਨੂੰ ਕਤਲ ਕੀਤਾ ਸੀ, ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਦੋਸ਼ੀ ਸਾਡੀ ਹਿਰਾਸਤ 'ਚ ਹੈ, ਜਿਹਨੂੰ ਅਸੀਂ ਪੇਸ਼ ਅਦਾਲਤ ਕੱਲ੍ਹ ਨੂੰ ਕਰਕੇ ਇਹਦਾ ਹੋਰ ਰਿਮਾਂਡ ਲੈ ਕੇ ਇਹਦੇ ਅਸਲ ਕਾਰਨਾਂ ਬਾਰੇ ਪਤਾ ਕਰਾਂਗੇ ਜੀ।
ਉੱਤੇ ਕੀ ਗੱਲ ਸਾਹਮਣੇ ਆਈ ਵੀ ਕੀ ਘਟਨਾ ਵਾਪਰੀ, ਇਸ ਤਰ੍ਹਾਂ ਐਡਾ ਵੱਡਾ ਕਾਂਡ ਕਿਵੇਂ ਹੋ ਗਿਆ?
ਇਹ ਪਹਿਲਾਂ ਵੀ ਸ਼ਰਾਬ ਪੀ ਕੇ ਘਰ ਵਾਲਿਆਂ ਨਾਲ ਲੜਦਾ ਰਹਿੰਦਾ ਸੀ। ਇਹਨਾਂ ਦੇ ਇੱਕੋ ਘਰ ਹੈ ਇਕੱਠਾ। ਇਹ ਰਾਤ ਜਦੋਂ ਆਇਆ ਤੇ ਇਹ ਇਹਦੇ ਕੋਈ ਸ਼ਰਾਬ ਪੀਤੀ ਹੋਣ ਕਰਕੇ ਇਹਨੇ ਨਾ ਸਿਲੰਡਰ ਅਹ ਸਿਲੰਡਰ ਬਾਹਰ ਕੱਢ ਲਿਆ ਤੇ ਕਹਿੰਦਾ ਮੈਂ ਆਪਦੇ ਘਰ ਨੂੰ ਜਲਾ ਦੇਣਾ ਹੈ। ਇਹਦੇ ਪਿਓ ਨੇ ਇਹਨੂੰ ਰੋਕਿਆ ਤੇ ਆਪਦੇ ਪਿਓ ਨਾਲ ਉਲਝ ਗਿਆ ਤੇ ਉਹਨੇ ਉੱਥੇ ਪਈ ਜਿਹੜੀ ਅੱਧੀ ਇੱਟ ਸੀ, ਉਹਦੇ ਨਾਲ ਆਪਦੇ ਪਿਓ ਦੇ ਉਹ ਡਿੱਗ ਪਿਆ ਥੱਲੇ, ਉਹਦੇ ਕ- ਖੱਬੇ ਕੰਨ ਦੇ ਉੱਪਰਲੇ ਪਾਸੇ ਸੱਟ ਮਾਰੀ, ਜਿਹਦੀ ਦੇ ਮੌਕੇ ਤੇ ਤੁਰੰਤ ਮੌਤ ਹੋ ਗਈ।
ਇਹਦੇ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਕਿ ਕੋਈ ਚਾਚੇ ਨਾਲ ਲੜਾਈ?
ਇਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਇੱਕ ਮੁਕੱਦਮਾ ਤੇ ਪੈਂਤੀ ਬਟਾ ਵੀਹ ਤਿੰਨ ਸੌ ਚਾਰ ਆਈਪੀਸੀ ਦਾ ਹੋਇਆ ਸੀ, ਜਿਹਦੇ ਵਿੱਚ ਇਹਨੂੰ ਇਹ ਬਾਈ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਤੇ ਬਾਅਦ ਚ ਇਹਨਾਂ ਦਾ ਕੋਈ ਆਪਸ ਵਿੱਚ ਕੰਪਰੋਮਾਈਜ਼ ਹੋਣ ਕਰਕੇ ਬਾਹਰ ਆ ਗਿਆ ਸੀ।
ਕੀ ਸੀ ਮਾਮਲਾ ਉਹ?
ਉਹਦੇ ਵਿੱਚ ਇਹ ਇਹਦੇ ਤਾਏ ਚਾਚਿਆਂ ਨਾਲ ਲੜਾਈ ਹੋਈ ਸੀ, ਜਿਸ ਕਰਕੇ ਕੋਈ ਇਹਨਾਂ ਦਾ ਆਪਸ ਦੇ ਵਿੱਚ ਅਮ, ਅਮ, ਬਜ਼ੁਰਗ ਨਾਲ ਕੋਈ ਹੋਈ ਸੀ, ਉਹਦੇ ਬਾਰੇ ਬੜਾ ਜ਼ਿਆਦਾ ਨਹੀਂ ਪਤਾ। ਤੇ ਇਹ ਉਹਦਾ ਜਾਣੀ ਕਿ ਤਿੰਨ ਸੌ ਚਾਰ ਅਚਾਨਕ ਮੌਤ ਹੋ ਜਾਣੀ, ਉਹਦੇ ਵਿੱਚ ਤਿੰਨ ਸੌ ਚਾਰ ਆਈਪੀਸੀ ਤਹਿਤ ਕਾਰਵਾਈ ਹੋਈ ਸੀ।